ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਵਧੀਆ ਹੋਵੇ, ਵੀ ਬਹੁਤ ਵਧੀਆ। ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਹੈਗੀ ਸਤਾਈ ਤਰੀਕ, ਤੇ ਅੱਜ ਸਤਾਈ ਤਰੀਕ ਸੀ ਤੇ ਅੱਜ ਜਵਾਕਾਂ ਨੇ ਜਾਣਾ ਸੀ ਸਕੂਲੇ, ਮੀਤ ਤੇ ਤਾਜ ਤਾਜਮੀ ਨੇ। ਤੇ ਇਹ ਤਿਆਰ ਹੋ ਕੇ ਪੂਰੇ ਇੱਕ ਡੇਢ ਘੰਟਾ ਹੋ ਗਏ ਤਿਆਰ ਹੋ ਕੇ ਬਾਹਰ ਖਲੋਤਿਆਂ ਨੂੰ।
ਆ ਗਈ
ਤੇ ਇੱਥੇ ਇਹਨਾਂ ਨੂੰ ਕੀ ਬਣ ਗਿਆ, ਹੁਣ ਅਸੀਂ ਜਦੋਂ ਮੈਸੇਜ ਵੇਖਿਆ ਤਾਂ ਅੱਜ ਇਹਨਾਂ ਨੂੰ ਛੁੱਟੀ ਹੈ। ਮੈਸੇਜ ਹੁਣੇ ਆਇਆ ਤੇ ਫਿਰ ਨੌ ਵਜੇ ਮੈਸੇਜ ਆਇਆ ਤੇ ਸਾਢੇ ਸਾਢੇ ਅੱਠ ਵਜੇ ਇਹਨਾਂ ਦੀ ਵੈਨ ਆਉਂਦੀ ਹੈ।
ਆਵੇ ਮੈਂ ਹੁਣੇ ਗਿਆ।
ਅਸੀਂ ਮੈਸੇਜ ਦੇਖਿਆ ਤੁਹਾਨੂੰ ਛੁੱਟੀ ਹੈ, ਹੁਣ ਇਹ ਮੌਜ ਕਰਨਗੇ ਮੌਜਾਂ। ਹਾਂਜੀ, ਕੀ ਹਾਲ ਚਾਲ ਨੇ?
ਹਾਂਜੀ ਵਧੀਆ।
ਲਓ ਜੀ, ਤਿਆਰ ਤੁਰ ਹੋ ਕੇ, ਨਹਾ ਧੋ ਕੇ, ਕੱਪੜੇ ਕੁਪੜੇ ਪਾ ਕੇ, ਸਾਨੂੰ ਸਾਨੂੰ ਇਹਨਾਂ ਟਾਈਮ ਨਾਲ ਠਾ ਕੇ ਸਾਨੂੰ ਸਾਨੂੰ ਇਹਨਾਂ ਟਾਈਮ ਨਾਲ ਠਾ ਕੇ ਸਾਨੂੰ ਖਰਾਬ ਕੀਤਾ ਕੰਮ।
ਕੀ ਹੋ ਗਿਆ?
ਦਾਦੇ ਸਕੂਲ ਜਾਂਦੀ ਹੈ।
ਪਹਿਲੀ ਗੱਲ ਤਾਂ ਸਕੂਲ ਵਾਲਿਆਂ ਨੂੰ ਬੇਨਤੀ ਕੀਤੀ ਜਾਵੇ, ਇਹੋ ਜਿਹੇ ਜਿਹੜਾ ਹੁੰਦਾ ਸਰਪ੍ਰਾਈਜ਼ ਘੱਟ ਦਿਆ ਕਰੋ, ਸਾਨੂੰ ਪਹਿਲਾਂ ਦੱਸ ਦਿਆ ਕਰੋ ਛੁੱਟੀ ਹੈ ਕਿ ਨਹੀਂ, ਕਿਉਂਕਿ ਜਵਾਕ ਸਵੇਰੇ ਛੇ ਵਜੇ ਦੇ ਉੱਠ ਕੇ ਨਹਾ ਧੋ ਕੇ ਗੱ- ਗੱਡੀ ਦਾ ਤਿਆਰ ਕਰਦੇ ਨੇ ਸਕੂਲ ਜਾਣ ਵਾਸਤੇ।
ਆ ਗਿਆ ਉਹਨੂੰ ਬਾਹਰ ਬੁੱਢਾ ਇਹਨੂੰ ਪਤਾ ਹੀ ਨਹੀਂ ਲੱਗਦਾ। ਉਹਨੂੰ ਬਹੁਤ ਤਾਈ ਦੀ ਤਾਂ ਗਏ ਇਹ ਰਾਣ ਤਾਂ ਤਾਈ ਕਹਿੰਦੀ ਉਹ ਚਲੇ ਗਏ, ਛੁੱਟੀ ਆ ਅੱਜ।
ਪਰ ਅੱਜ ਮੈਸੇਜ ਆ ਗਿਆ ਕਿ ਛੁੱਟੀ ਹੈ, ਅੱਜ ਹੈਗੇ ਘਰੇ, ਅੱਜ ਮੌਜਾਂ ਲੈਣਗੇ।
ਤੁਸੀਂ ਤੁਸੀਂ ਕਿਹੜੇ ਗਏ? ਤੁਸੀਂ ਨਹੀਂ ਜਾਣਾ? ਮੈਂ ਕਿਹਾ ਨਹੀਂ।
ਲਓ ਜੀ, ਅੱਜ ਛੁੱਟੀ ਹੈ, ਮੌਜਾਂ ਲਓ, ਖਿੱਚੋ ਮੀਟਰ।
ਫਿਰ ਅੱਜ ਆਪਾਂ ਜਾਣੇ ਸਕੂਲੇ ਤੇ ਅੱਜ ਆਪਾਂ ਨੂੰ ਹੋ ਗਈ ਛੁੱਟੀ। ਆਹ ਵੇਖੋ, ਅੱਜ ਛੁੱਟੀ ਤਾਂ ਹੋਈ ਵੀ ਅੱਜ ਮੀਂਹ ਬਹੁਤ ਤੇਜ਼ ਪੈਣਾ ਵਾ। ਮੀਂਹ ਵਾਲਾ ਮੌਸਮ ਤਾਂ ਬਣਿਆ ਹੋਇਆ, ਮੀਂਹ ਪਤਾ ਨਹੀਂ ਪੈਣਾ ਕਿ ਨਹੀਂ ਪੈਣਾ। ਤੇ ਅੱਜ ਆਪਾਂ ਸਕੂਲੇ ਲੈ ਕੇ ਆਏ ਸੀ ਮੂਲੀ ਦੀਆਂ ਰੋਟੀਆਂ, ਹੁਣ ਫਿਰ ਉਹੀ ਕੱਢ ਕੇ ਖਾਂਦੇ ਆ। ਕਿਹੋ ਜਿਹਾ ਲੱਗ ਰਿਹਾ ਫਿਰ ਛੁ- ਛੁੱਟੀ ਹੋ ਗਈ ਅੱਜ?
ਮੌਜਾਂ ਲੱਗੇ ਆ, ਹੁਣ ਆਪਾਂ ਚੱਲੇ ਆ, ਆਪਾਂ ਲੱਗੇ ਤਿਆਰ, ਹੁਣ ਆਪਾਂ ਚੱਲੇ ਮੋਗੇ।
ਬਹੁਤ ਵਧੀਆ ਲੱਗ ਰਿਹਾ ਹੈ, ਛੁੱਟੀ ਹੈ।
ਇਹ ਹੁਣ ਆਉਂਦਾ ਇੱਥੇ ਖ- ਖੇਡਣ ਮੱਲਣ ਮੌਜਾਂ ਕਰਨ, ਤੇ ਆਪਾਂ ਚੱਲੇ ਮੋਗੇ, ਹੁਣ ਤਿਆਰ ਹੁੰਦੇ ਆ, ਮਿਲਦੇ ਆਪਾਂ ਸ਼ਾਮ ਨੂੰ।
ਇਹ ਸਾਡੇ ਸਵੇਰੇ ਸਵੇਰੇ ਮੀਂਹ ਪੈਂਦਾ ਪਿਆ ਥੋੜਾ ਮੋਟਾ, ਤੇ ਉਦੋਂ ਫਿਰ ਐ ਲੱਗਦਾ ਪਿਆ ਸੀ ਵੀ ਅੱਜ ਮਿਸਤਰੀਆਂ ਨੇ ਨਹੀਂ ਹੋਣਾ, ਅੱਜ ਉਹਨਾਂ ਦੀ ਛੁੱਟੀ ਹੋਣੀ ਆ, ਪਰ ਮੀਂਹ ਨਹੀਂ ਪਿਆ, ਮੀਂਹ ਹਟ ਗਿਆ। ਤੇ ਆ ਵੇਖੋ ਕੰਮ ਸ਼ੁਰੂ ਹੋ ਗਿਆ ਵਾ, ਆ ਗਏ ਸਾਰੇ ਮਿਸਤਰੀ, ਉਹਦੇ ਇੱਟਾਂ ਚੱਕਦੇ ਪਏ ਨੇ।
ਲੋਕਾਂ ਨਾਲ ਵੈਰ ਲੱਗਦੇ ਨੀ ਪਏ।
ਆ ਗਾਇਸ, ਫਿਰ ਆਪਾਂ ਸਾਈਕਲ ਇਹਨੂੰ ਅੰਦਰ ਰੱਖਦੇ ਆ, ਵੇਖੀਏ ਚੱਲਦੀ ਕਿ ਨਹੀਂ ਚੱਲਦੀ। ਇੰਚ ਦਾ ਇਸ ਇਹ ਬਿਜਲੀ ਵਾਲੀ ਆ, ਤੇ ਜੇ ਪਾਣੀ ਪੈ ਗਿਆ ਖਰਾਬ ਨਾ ਹੋ ਜਾਏ ਤਾਂ ਕਰਕੇ। ਗਾਇਸ, ਫਿਰ ਆਪਾਂ ਕੱਢਦੇ ਬੈਗ ਚੋਂ ਟਿਫਨ ਤੇ ਖਾਂਦੇ ਆ ਰੋਟੀ। ਹਾਂ ਵੇਖੋ, ਆ ਲਓ ਜੀ, ਆ ਰਿਹਾ ਆਪਾਂ ਟਿਫਨ, ਰੋਟੀ ਖਾਂਦੇ ਆ। ਮੇਰੇ ਪੇਪਰ ਪੂਪਰ ਵੀ ਯਾਦ ਕਰ ਲਏ ਸੀ, ਅੱਜ ਆਪਣਾ ਪੇਪਰ ਸੀ ਕੈਮਿਸਟਰੀ ਦਾ ਫਰੈਂਚ ਦਾ, ਤੇ ਪੇਪਰ ਤਾਂ ਹੋਣਾ ਨਹੀਂ ਕਿਉਂਕਿ ਅੱਜ ਹੋ ਗਈ ਛੁੱਟੀ।
ਤਾਂ ਤੇ ਸਕੈਲਟ ਕਿੱਥੇ ਪੁੱਤ? ਸਕੈਲਟ ਕਿੱਥੇ ਲਾਈ ਆ?
ਅੱਜ ਪਾਪਾ ਜੀ ਆ ਗਏ ਨੇ।
ਹਾਂਜੀ, ਲਓ ਨਜ਼ਾਰੇ, ਛੁੱਟੀ ਅੱਜ ਤੁਹਾਨੂੰ, ਐਵੇਂ ਸਵੇਰੇ ਟਾਈਮ ਨਾਲ ਤੁਹਾਨੂੰ ਖਾਇਆ।
ਹਾਂਜੀ ਹਾਂਜੀ, ਸਕੂਲ ਵਾਲਿਆਂ ਨੇ ਪਹਿਲਾਂ ਦੱਸਿਆ ਨਹੀਂ। ਫਿਰ ਆਪਾਂ ਰੋਟੀ ਰੂਟੀ ਖਾ ਲਈ। ਆ ਵੇਖੋ ਟਿਫਨ ਪੈ ਟਿਫਨ ਚੋਂ ਕੱਢ ਕੇ ਖਾ ਲਈ ਆ, ਕਿਉਂਕਿ ਮੂਲੀ ਵਾਲੀ ਪੀਤੀ ਗਈ ਸੀ ਮੁੱਕ। ਤੇ ਅੰਮਾ ਜੀ ਨੇ ਚਾਹ ਵੀ ਬਣਾਤੀ ਹੈ ਤੇ ਚਾਹ ਆਪਾਂ ਬਣਾਏ ਆ ਉੱਤੇ। ਆਪਾਂ ਤੇ ਨੱਚੋ ਖਾ ਕੇ ਲਿਆਉਣੇ, ਕਿੰਨਾ ਕੁ ਕੰਮ ਕੀਤਾ ਅੱਜ। ਉਧਰੋਂ ਖਾ ਕੇ ਲਿਆਉਂਦੇ ਆ, ਆ ਜਾਓ ਫਿਰ ਚੱਲੀਏ। ਆਹ ਵੇਖੋ ਗਾਇਸ, ਉਧਰੋਂ ਕੰਧ ਕਰਦੇ ਪਏ ਨੇ। ਆਹ ਕੰਧ ਇੰਨੀ ਇੰਨੀ ਜਿੱਡੀ ਉੱਚੀ ਹੋ ਗਈ, ਉਸ ਤੋਂ ਬਾਅਦ ਹੋਊਗਾ ਕੰਮ ਸਾਰਾ ਸ਼ੁਰੂ। ਤੇ ਗਾਇਸ, ਛੁੱਟੀ ਤਾਂ ਹੋਈ ਵੀ ਆਪਾਂ ਨੂੰ ਮੀਂਹ ਮੂੰਹ ਪੈਣਾ ਵਾ, ਪਰ ਅੱਜ ਮੀਂਹ ਤਾਂ ਪੈਣ ਨਹੀਂ ਦਿਆ। ਸਵੇਰੇ ਸਵੇਰੇ ਥੋੜੀ ਮੋਟੀ ਕਿਣ ਮਿਣ ਹੋਈ ਸੀ, ਪਰ ਹੁਣ ਪੈਣ ਨਹੀਂ ਦੇ। ਇਹਦੇ ਪਾਪਾ ਜੀ ਬੰਨ੍ਹਦੇ ਪਏ ਨੇ ਪੱਗ। ਤੇ ਆ ਖਾ ਮੈਂ ਇਹ ਨੀ ਮੂਲੀ ਲੈ ਕੇ ਗਈ ਘਰ ਉੱਥੇ ਸਕੂਲੇ,
ਇਹ ਮੂਲੀ ਵਾਲੇ ਪਰੌਂਠੇ ਨਹੀਂ ਖਾਂਦੀ।
ਇਹ ਕੀ ਖਾਂਦੀ ਫਿਰ?
ਕਹਿੰਦੀ ਮੈਨੂੰ ਮੂਲੀ ਵਾਲੇ ਪਰੌਂਠੇ ਸਵਾਦ ਨਹੀਂ ਲੱਗਦੇ, ਟੇਸਟੀ ਲੱਗਦੇ।
ਅੱਛਾ, ਆਪਾਂ ਚੱਲਦੇ ਉੱਧਰ ਖੇਡਣ, ਸਾਈਕਲ ਕੱਢਦੇ ਆ ਬਾਹਰ ਤੇ ਚੱਲਦੇ ਆ ਉੱਧਰ। ਸਾਈਕਲ ਪਹਿਲਾਂ ਸਾਫ਼ ਸਾਫ਼ ਕਰੀਏ ਇੱਥੇ ਗੱਲਾਂ ਵਾਲਾ ਕੱਪੜਾ ਕੁਪੜਾ ਚੱਕਦੇ ਆ, ਪੋਚੇ ਮਾਰਦੇ ਆ ਵਾਲਾ।
ਸਾਈਕਲ ਬਾਹਰ ਕੱਢ ਕੇ ਮਿਲੇ ਫਿਰ। ਫਿਰ ਆਪਾਂ ਨੇ ਗੁੱਡੇ, ਉਹ ਵੇਖੋ ਆਪਣਾ ਗੁੱਡਾ ਟੀਮ ਹੀ ਲਾਇਆ ਵਾ। ਇੱਕ ਗੁੱਡਾ ਵੜਤਾ ਤੇ ਇੱਕ ਆਪਾਂ ਵੜਾਇਆ ਵਾ। ਨਾਲ ਦੇ ਕੋਠੇ 'ਚ ਮੁੰਡਾ ਵੀ ਪਿੱਛੇ ਲਾਉਂਦਾ ਪਿਆ ਵਾ। ਤੇ ਫਿਰ ਵੇਹਨੇ ਆਪਾਂ ਫੇਰ ਵਿੱਚ ਨਹੀਂ ਗਏ।
ਗਾਇਸ, ਆ ਵੇਖੋ, ਆਹ ਜਿਹੜਾ ਗੁੱਡਾ ਨਾ, ਆਹ ਵਾਲਾ ਆ, ਅੱਜ ਤੇ ਉਂਗਲ ਜਾਂਦੀ ਪਈ ਮੇਰੀ।
ਉਹ ਥੋੜਾ ਥੱਲੇ ਕਰੀਆਂ ਉਹਦਾ ਗੁੱਡਾ, ਉਹ ਕਰੀ ਲਾ ਇਹਨੂੰ ਥੋੜਾ ਜਿਹਾ।
ਇਹ ਨਾ ਉਹਨਾਂ ਦਾ ਦੂਜੇ ਆਪਣਾ ਦੂ- ਆਪਣੇ ਦੁਸ਼ਮਣ ਦਾ, ਤੇ ਉਹ ਜਿਹੜਾ ਪੂਰਾ ਬਿੰਦੀ ਬਣਿਆ ਫਿਰਦਾ ਵਾ, ਉਹ ਆਪਣਾ।
ਹਾਂ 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 ਠੀਕ ਹੈ।
ਹਾਂਜੀ, ਬਸ ਹੋ ਗਿਆ।
ਆਪਾਂ ਕਹਾਂ ਗਿਆ ਕਰੇ ਤਾਂ ਵੀ ਨਹੀਂ ਜਾਣਾ ਜੀ ਬਾਰਾਂ ਵਜੇ ਟਿਊਸ਼ਨ ਤੇ। ਮੰਮਾ ਨੇ ਬਾਰਾਂ ਵਜੇ ਟਿਊਸ਼ਨ ਜਾਣਾ ਵਾ।
ਅੱਜ ਹੈਂ, ਸਾਢੇ ਗਿਆਰਾਂ ਤੋਂ ਹੋ ਗਏ, ਬਾਰਾਂ ਵਜੇ ਚਲੇ।
ਹਾਂਜੀ। ਹਾਂ, ਫਿਰ ਪਾਓ ਕੱਪੜੇ, ਚੱਲੇ।
ਹਾਂਜੀ ਮੈਡਮ ਜੀ, ਟਿਊਸ਼ਨ ਚੱਲੋ।
ਤੇ ਟਾਈਮ ਹੋ ਗਿਆ ਜੀ ਇੱਕ, ਤੇ ਮੰਮਾ ਜੀ ਬਣਾਉਣ ਲੱਗੇ ਹੁਣ ਆਲੂ ਦੀਆਂ ਰੋਟੀਆਂ। ਮੈਨੂੰ ਪਤਾ ਨਹੀਂ ਸੀ, ਮੈਂ ਕਿਹਾ ਅੱਜ ਦਾਲ ਖਾਣੀ ਪੈਣੀ ਫਿਰ ਤੋਂ ਤੇ, ਪਰ ਮੈਂ ਘਰੇ ਜਾ ਕੇ ਵੇਖਿਆ, ਮੈਂ ਕਿਹਾ ਹੁਣ ਸਬਜ਼ੀ ਕਾਹਦੀ? ਮੰਮਾ ਕਹਿੰਦੇ ਅੱਜ ਆਲੂ ਵਾਲੀ ਬਣਾਉਣੀ ਵਾ। ਤਾਂ ਮੈਂ ਟਿਊਸ਼ਨ ਗਈ ਹੋਈ, ਮੰਮਾ ਬਣਾਓ ਫਿਰ ਆਲੂ ਵਾਲੀ, ਛੇਤੀ ਖਾਈਏ।
ਆਉਣ ਲੱਗੀ ਆ ਬਣਾਉਣ।
ਆਹ ਮਸਾਲਾ ਮਸੂਲਾ ਤਿਆਰ ਕੀਤਾ ਵਾ, ਪਰ ਆਹ ਪਿਆ ਹੋਇਆ ਜੇ ਲੂਣ ਲੂਣ ਪਾਉਣਾ ਨਾ।
ਹੂੰ।
ਟਾਈਮ ਨਹੀਂ ਕਹਿੰਦੀ ਆ।
ਪਤਾ ਨਹੀਂ ਮੰਮੀ ਟਿੱਕੀਆਂ ਬਣਾ ਕੇ ਦੇ ਆਲੂ ਵਾਲੀਆਂ।
ਨਹੀਂ, ਤੁਸੀਂ ਆਲੂ ਦੀ ਰੋਟੀ ਬਣਾਓ। ਉਹ ਤਾਂ ਗਈ ਹੋਈ, ਉਹਨੂੰ ਬੜਾ ਪਤਾ ਲੱਗਣਾ ਪਿੱਛੋਂ ਆਲੂ ਦੀ ਰੋਟੀਆਂ ਖਾ ਲਈਆਂ।
ਅੱਛਾ।
ਮੰਮਾ, ਇੰਨੇ ਆਲੂ ਕਿੱਥੋਂ ਆ ਗਏ ਆ? ਹਾਂ ਗਾਇਸ, ਇੰਨੇ ਆਲੂ ਕਿੱਥੋਂ ਲਏ ਆ?
ਇਹ ਆਲੂ ਇੱਥੋਂ ਭਾਈ ਕੋਲ ਹੈ।
ਕਿੰਨੇ ਰੁਪਏ ਕਿਲੋ?
ਦਸ ਰੁਪਏ ਕਿਲੋ।
ਦਸ ਰੁਪਏ ਕਿਲੋ।
ਹੂੰ।
ਤਾਈਓ ਆਲੂ ਵਾਲੀ ਬਣਾਈਆਂ ਇੰਨੇ। ਤੁਸੀਂ ਤਾਂ ਸਾਰੇ ਘੱਟ ਆਲੂ ਆਲੂ ਕੀਤੇ ਹੋਏ, ਗੰਢੇ ਅਜੇ ਘੱਟ ਆ ਹਨਾ।
ਹੂੰ।
ਕਿੰਨੇ ਕਿਲੋ ਆਲੂ ਲਏ ਤੁਸੀਂ?
ਆਲੂ ਲੈ ਮੈਂ ਦਸ ਕਿਲੋ।
ਅੱਛਾ, ਗੰਢੇ ਕਿੰਨੇ ਲਏ?
ਗੰਢੇ ਮੈਂ ਦੋ ਕਿਲੋ।
ਠੀਕ ਹੈ। ਤੇ ਗਾਇਸ, ਜੇ ਤੁਹਾਨੂੰ ਵਲੌਗ ਚੰਗਾ ਲੱਗੇ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਹੁਣ ਫਿਰ ਸਾਰੇ ਮਿਸਤਰੀ ਗਏ ਹੋਏ ਜੀ ਆਪਦੇ ਆਪਦੇ ਘਰੇ ਰੋਟੀ ਖਾਣ, ਆਪਾਂ ਤੁਹਾਨੂੰ ਦੁਕਾਨ ਖਾ ਕੇ ਲੈਂਦੇ ਹਾਂ ਤੋਂ ਚੱਲਦੇ ਹਾਂ, ਵੇਖ ਕੇ ਕੀ ਕੰਮ ਚੱਲਦਾ ਪਿਆ, ਕਿਉਂਕਿ ਉਦੋਂ ਉਦੋਂ ਸ਼ੋਰ ਸ਼ਰਾਬਾ ਵਾਹਵਾ ਹੁੰਦਾ ਜਦੋਂ ਦੁਕਾਨ ਚੱਲਦੀ ਹੁੰਦੀ, ਕੰਮ ਚੱਲਦਾ ਹੁੰਦਾ ਵਾ। ਤੇ ਸੀਗਾ ਇਧਰ ਸਵਾ ਕੰਮ ਚੱਲਦਾ ਪਿਆ।
ਆਲਾ ਮੁੜ ਕੇ ਮੈਨੂੰ ਝੋਗਾ ਹੋਣਾ ਤੇਰੇ ਪਾਈ ਵਾਲਾ। ਤੇ ਨਾ ਪੁੱਤ, ਰੋਟੀ ਖਾ ਕੇ ਤੇ ਮੈਨੂੰ ਗਾਜਰਾਂ ਲਿਆ ਕੇ ਦੇ।
ਕਿਉਂ, ਗਾਜਰ ਦਾ ਕੀ ਕਰਨਾ?
ਆਪਾਂ ਸਬਜ਼ੀ ਬਣਾਈ ਅੱਜ।
ਠੀਕ ਹੈ, ਆਲੂ ਗਾਜਰ ਮਟਰ ਦੀ।
ਹੈ ਆ ਕੇ ਚੱਲ ਗਿਆ ਪਾਣੀ ਗਰਮ ਕੀਤਾ ਸੀ ਮੈਂ।
ਤੇ ਗਾਇਸ, ਆਪਾਂ ਖੇਡ ਖੁੱਡ ਖੇਡ ਖੁੱਡ ਕੇ ਆ ਗਿਆ, ਗਿੱਟੇ ਦੀ ਕਲਾਸ ਨਹੀਂ ਲੱਗੀ ਤੇ ਮੰਮਾ ਜੀ ਗੁੰਨਦੇ ਪਏ ਨੇ ਆਟਾ। ਤੇ ਮੰਮਾ ਸਬਜ਼ੀ ਕਾਹਦੀ ਫਿਰ ਅੱਜ ਰਾਤ ਨੂੰ?
ਅੱਜ ਆਲੂ ਗਾਜਰਾਂ।
ਆਲੂ ਗਾਜਰ, ਆਲੂ ਆਲੂ ਕੀਤੇ ਪਏ ਆ।
ਤੇ ਜੇ ਤੁਸੀਂ ਹੋਰ ਸਬਜ਼ੀ ਖਾਂਦੇ ਨਹੀਂ ਤੇ ਫਿਰ ਮੈਂ ਕੀ ਕਰਾਂ?
ਨਹੀਂ ਨਾ, ਕੋਈ ਹੋਰ ਕੋਈ ਸਬਜ਼ੀ।
ਤੇ ਜੇ ਵਿੱਚ ਜੇ ਮੈਂ ਮਟਰ ਗਾਜਰਾਂ ਕੱਲੀਆਂ ਧਰਾਂ ਤਾਂ ਤੁਸੀਂ ਇਹਦੇ ਵਿੱਚ ਆਲੂ ਨਹੀਂ ਹੈਗੇ।
ਉਹ ਥੋੜੇ ਜਿਹਾ ਆਲੂ ਚੱਲਦੇ, ਤੁਸੀਂ ਰੋਜ਼ ਹੀ ਆਲੂ ਖਵਾ ਦਿੰਦੇ ਹੋ।
ਤੁਸੀਂ ਬੇਟੇ
ਹੁਣ ਕਹਿੰਦੇ ਸੁੱਕੇ ਆਲੂ ਬਣਾਇਓ।
ਤੇ ਫਿਰ ਉਹ ਆਲੂਆਂ ਦੀ ਗੱਲ ਆ ਗਈ ਨਾ ਫਿਰ ਉੱਥੇ ਆਲੂ ਆਲੂ ਦੀ।
ਨਹੀਂ, ਸੁੱਕੇ ਆਲੂ ਸਵਾਦ ਹੁੰਦੇ। ਅੱਜ ਆਪਣੀ ਛੁੱਟੀ ਹੋਈ ਪਈ, ਅੱਜ ਮੀਂਹ ਮੂੰਹ ਤੂਫਾਨ ਹੋਣਾ, ਪਰ ਅੱਜ ਕੋਈ ਅੱਜ ਕੱਖ ਵੀ ਨਹੀਂ ਆਇਆ। ਥੋੜਾ ਜਿਹਾ ਮੀਂਹ ਆਇਆ ਵਾ, ਜਮਾਂ ਹੀ ਥੋੜਾ ਜਿਹਾ। ਆਹ ਵੇਖੋ, ਥੋੜਾ ਮੋਟਾ ਮੀਂਹ ਆਇਆ ਸੀ ਅੱਜ।
ਬਾਬਾ ਅੱਧਾ ਘੰਟਾ ਚੱਲਿਆ, ਉਸ ਤੋਂ ਬਾਅਦ ਬੰਦ ਹੋ ਗਿਆ। ਉਹ ਵੀ ਚਾਰ ਕੁ ਵਜੇ ਆਇਆ ਸੀ। ਹੁਣ ਕੱਲ੍ਹ ਨੂੰ ਪਤਾ ਨਹੀਂ ਸਕੂਲੇ ਕਿ ਨਹੀਂ ਜਾਣਾ। ਫਿਰ ਸਵੇਰੇ ਆਪਾਂ ਮੈਸੇਜ ਵੇਖ ਕੇ ਉੱਠਾਂਗੇ, ਹੋਰ ਕੀ ਪਤਾ ਕੱਲ੍ਹ ਦੀ ਵੀ ਛੁੱਟੀ ਹੋ ਜੇ ਤੇ ਆਪਾਂ ਤਿਆਰ ਹੋ ਕੇ ਬਹਿ ਜਾਈਏ ਕੱਲ੍ਹ ਅੱਜ ਵਾਂਗੂ, ਤੇ ਫਿਰ ਬਾਅਦ ਚੋਂ ਮੈਸੇਜ ਵੇਖ ਕੇ ਪਤਾ ਲੱਗੇ ਵੀ ਅੱਜ ਛੁੱਟੀ ਆ, ਤਾਂ ਕਰਕੇ ਫਿਰ ਆਪਾਂ ਕੱਲ੍ਹ ਨੂੰ ਮੈਸੇਜ ਵੇਖ ਕੇ ਉੱਠਾਂਗੇ। ਤੇ ਗਾਇਸ, ਅਜੇ ਇੰਨੀ ਕੁ ਆਲੂ ਦੀ ਪਿੱਠੀ ਪਈ ਆ, ਉੱਠ ਜਾ। ਆ ਵੇਖੋ, ਆ ਮੈਨੂੰ ਤਾਂ ਆਲੂ ਵਾਲੀ ਬਣਾ ਦੋ, ਮੈਂ ਤਾਂ ਆਲੂ ਵਾਲੀ ਖਾਊਂਗਾ ਅੱਜ।
ਗੱਲ ਤੁਸੀਂ ਨਾ ਚਾਦਰ ਬੜੀ ਖਿਲਾਰ ਦੇ ਬੈੱਡ ਦੀ ਆ ਵੇ ਲੋ, ਬੈੱਡ ਸ਼ੀਟ ਬੜੀ ਖਿਲਾਰ ਦੇ।
ਪਾਪਾ ਸੱਤ ਵਜੇ ਹੁੰਦੇ ਨਾ ਰੋਜ਼। ਹੂੰ ਫਿਰ ਤੁਹਾਡਾ ਤੁਹਾਨੂੰ ਕੀ ਲੱਗਦਾ, ਸਵੇਰੇ ਸਕੂਲ ਸਕੂਲ ਲੱਗੂਗਾ ਕਿ ਨਹੀਂ?
ਮੈਂ ਤਾਂ ਨਹੀਂ ਲੱਗੀ ਪੁੱਤ।
ਨਹੀਂ ਲੱਗਣਾ ਚਾਹੀਦਾ ਵੈਸੇ।
ਲੋਕਾਂ ਦੀ ਗੱਲੋਂ ਤੁਸੀਂ ਘਰੇ ਬਹੁਤ ਖਪਾਉਂਦੇ ਨੇ ਪੈਂਦੇ, ਸਾਨੂੰ ਬਹਿਣ ਨਹੀਂ ਦਿੰਦੇ।
ਛੁੱਟੀ ਹੋਣੀ ਚਾਹੀਦੀ। ਗਾਇਸ, ਤਾਂ ਫਿਰ ਆਪਾਂ ਖਾਂਦੇ ਆ ਜੀ ਰੋਟੀ। ਰੋਟੀ ਹੈਗੀ ਆ, ਰੋਟੀ ਹੈਗੀ ਆ, ਸਬਜ਼ੀ ਹੈਗੀ ਆ, ਸਬਜ਼ੀ ਹੈਗੀ ਆ ਆਲੂ ਮਟਰ ਗਾਜਰ।
ਠੀਕ ਹੈ, ਸਬਜ਼ੀ, ਰੋਟੀ ਰੋਟੀ।
ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਚਲੋ ਟਾਈਮ ਵਾਸਤੇ ਬਾਏ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਲਾਈਕ ਕਰ ਦਿਓ।